ACP ਇੰਡੀਆ ਪ੍ਰਣਾਮ ACP ਇੰਡੀਆ ਤੁਰੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਪਿਛਲੇ ਲੰਬੇ ਸਮੇਂ ਤੋਂ ਸ਼ਿਪੋਲਾ ਸੇਵਾ ਸੰਮਤੀ ਰਣੀਕੇ ਰਜਿਸਟਰਡ ਤੁਰੀ ਵੱਲੋਂ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਏ ਜਾ ਰਹੇ ਹਨ 2 ਮਾਰਚ ਦਿਨ ਐਤਵਾਰ ਨੂੰ ਤੁਰੀ ਵਿਖੇ ਮੰਗਲਾ ਆਸ਼ਰਮ ਗਊਸ਼ਾਲਾ ਰੋਡ ਮਲੇ ਕੋਟਲਾ ਰੋਡ ਤੁਰੀ ਵਿਖੇ ਆਪ ਸਾਰੇ ਸਹਿਯੋਗੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣਾ ਅਤੇ ਨਾਲ ਹੀ ਜੋ ਅੱਜ ਦਫਤਰ ਖੋਲਿਆ ਗਿਆ ਹੈ ਰਾਧਾ ਡੈਰੀ ਸ਼ਿਪਰੀ ਮੁਹੱਲਾ ਧੂਰੀ ਵਿਖੇ ਇਸ ਦਫਤਰ ਦਾ ਉਦਘਾਟਨ ਉਹਗੇ ਸਮਾਜ ਸੇਵਕ ਸੁਤਿੰਦਰ ਚੱਠਾ ਜੀ ਨੇ ਆਪਣੇ ਕਰ ਕਮਲਾ ਨਾਲ ਕੀਤਾ ਨਾਲ ਹੀ ਇਹ ਕਿਹਾ ਕਿ ਸਮਾਜ ਸੇਵਾ ਦੇ ਕੰਮ ਵਿੱਚ ਐਦਾਂ ਦੇ ਸਾਰੇ ਲੋਕਾਂ ਨੂੰ ਵੱਧ ਚੜ ਕੇ ਹਿੱਸਾ ਲੈਣਾ ਚਾਹੀਦਾ ਹੈ। ਐਸਪੀ ਇੰਡੀਆ ਤੋਂ ਨਰੇਸ਼ ਛੱਤਰੀ ਸੋਮਨਾਲਲ ਵਿਕਾਸ ਵਰਮਾ ਤੋਂ ਕੋਤਨੇ ਮੈਂ ਨਾ ਬਰੇ ਆਇਆ ਤੇ ਮਾਰੀਆ ਮਾਰੀਆ ਬਾਈ ਹੋ ਗਿਆ ਨਾ ਜੁੜਿਆ ਪਰ ਮੈਂ ਕੋਸ਼ਿਸ਼ ਕਰਦਾ ਕਿ ਸਹੀ ਸਮੇਂ ਤੇ ਜਾ ਕੇ ਉਹਨਾਂ ਦੀ ਜ਼ਰੂਰੀ ਚੀਜ਼ਾਂ ਤੇ ਜਾਵਾ ਪਰਚਾ ਹੋਰ ਹਰ ਤਰ੍ਹਾਂ ਦੀ ਤਰ੍ਹਾਂ ਹਰ ਬਾਰੀ ਦਰਮਾ 3 ਸਾਲ ਤੋਂ ਇੱਥੇ ਰਹਾ ਹੋਇਆ। ਤੀਜੀ ਵਾਰੀ ਮੈਂ ਇੱਥੇ ਆਇਆ। ਤੇ ਮੈਂ ਸੰਸਥਾ ਨੂੰ ਪਹਿਲਾਂ ਵੀ ਔਰ ਮੈਂ ਹੁਣ ਵੀ 51000 ਰੁਪਏ ਇਸ ਸੰਸਥਾ ਨੂੰ ਦੇ ਰਿਹਾ। ਜੈ ਕਰੇ ਬੀਰ ਬਜਰੰਗੇ। ਹਰ ਹਰ ਮਹਾਦੇਵ। ਤੇ ਮੈਂ ਖੁਸ਼ੀ ਕਰਦਾ ਸਾਰੇ ਸਹਿਰ ਨਿਵਾਸੀ ਜਿਵੇਂ ਇਹਨਾਂ ਨੇ ਬਰਲਾ ਕੀਤਾ ਹੋਇਆ ਹੈ। ਵੱਡੇ ਸਾਬ ਲੰਬੇ ਸਮੇਂ ਤੋਂ ਬੀਬੀ ਵਾਰਤ ਕੀ ਇਹ ਜਰੂਰ ਲੜਕੀਆਂ ਦੇ ਜਿਆ ਸਾਦੀ ਕਰਦੇ ਆ ਉਹਦੇ ਵਿੱਚ ਮੈਂ ਵੱਡਾ ਭਾਗ ਸਾਦੀਆਂ ਵੀ ਮੇਰਾ ਵੀ ਹਿੱਸਾ ਉਹਦੇ ਵਿੱਚ ਪੈਂਦਾ ਹੈ। ਮੁਰੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਸਾਰੇ ਇਹ ਦਿਨਾਂ ਨਾਲ ਜੁੜੋ ਔਰ ਇਹਦਾ ਇਤਨਾ ਸਲਾਂਗਾ ਜੋ ਕੰਮ ਹੈ ਇਹਦੇ ਵਿੱਚ ਆਪਾਂ ਸਾਰੇ ਹਿੱਸਾ ਨਾਲ ਜੁੜ ਕੇ ਰਹੀਏ ਮੈਂ ਦੁਬਾਰਾ ਫਿਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ-ਬਹੁਤ ਦਾ ਇਨਤੋਵਾ ਧੰਨਵਾਦ ਉਹਨਾਂ ਦੇ ਨਾਤੇ ਮੈਂ ਛੱਠਾ ਸਾਹਿਬ ਦਾ ਸਾਡੇ ਛੋਟੇ ਜਿਹੇ ਬਲਾਵੇ ਦੇ ਉੱਤੇ ਆਉਣ ਦੇ ਚਾਹ ਦੇ ਨੂੰ ਬਹੁਤ-ਬਹੁਤ ਧੰਨਵਾਦ ਕਰਦਾ ਕਿ ਅਸੀਂ ਸਾਡਾ ਥੀਕੇ ਜੇ ਬਲਾਵੇ ਤੇ ਇਹਨਾਂ ਨੇ ਇੱਥੇ ਆ ਕੇ ਸਾਡਾ ਮਾਨ ਵਧਾਇਆ ਔਰ ਸਾਨੂੰ ਉਮੀਦ ਹੈ ਵੀ ਇਸੇ ਤਰ੍ਹਾਂ ਹਰ ਸਾਲ ਸਾਡਾ ਇਹ ਇੱਥੇ ਆ ਕੇ ਮਾਣ ਬਖਸ਼ਉਂਦੇ ਰਹੇ ਰਹਿਣਗੇ ਤੇ ਸਾਨੂੰ ਅਸ਼ੀਰਵਾਦ ਦਿੰਦੇ ਰਹਿਣਗੇ ਜੋ ਇਹਨਾਂ ਦਾ 51000 ਦਾ ਸਹਿਯੋਗ ਅੱਜ ਲੜਕੀਆਂ ਦੇ ਵਿਆਹ ਦੇ ਵਿੱਚ ਇੱਕ ਸੇਵਾ ਦੇ ਤੌਰ ਤੇ ਦਿੱਤਾ ਗਿਆ ਹੈ ਇਹ 51000 ਨਹੀਂ ਸਾਡੇ ਮਾਸਤੇ 5 ਲੱਖ ਰੁਪਏ ਵਰਗਾ ਹੈ ਹੋਰ ਪਰਮਾਤਮਾ ਭੋਲੇनाथ ਇਹਨਾਂ ਨੂੰ ਦਿਨ-ਦੁਗਣੀ ਰਾਤ ਚੌਗਣੀ ਤਰੱਕੀ ਦੇਵੇ ਅਸੀਂ ਤਾਂ ਇਹੀ ਭੋਲੇ ਰਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਜੋ ਸ਼ਿਪੋਲਾ ਸੇਵਾ ਸੰਪਤੀ ਵੱਲੋਂ ਲੜਕੀਆਂ ਦੇ ਵਿਆਹ ਹਰ ਸਾਲ ਕਿਤੇ ਜਾ ਰਹੇ ਨੇ ਉਲ ਵੀ ਕਰੇ ਜਾ ਰਹੇ ਨੇ ਉਹਦੇ ਵੇਲੇ ਤੁਸੀਂ ਕੀ ਕਹਿ ਰਹੇ ਹੋ ਤੁਹਾਨੂੰ ਦਰਸ਼ਨ ਕਰਨ ਦੀ ਮਦਦ ਜੀ ਮੈਂ ਸਾਰਾ ਅੱਜ ਬਹੁਤ ਜਿਆਦਾ ਅੱਛਾ ਜੋ ਕਿ ਸਾਡੇ ਰਜਿੰਦਰ ਸ਼ਰਮਾ ਜੀ ਨੇ ਉਪਰਾਲਾ ਕੀਤਾ ਤੇ ਨਾਲ ਸਮੂਹ ਕਮੇਟੀ ਨੇ ਬੜੇ ਜ਼ੋਰਦਾਰ ਉਪਰਾਲਾ ਕੀਤਾ ਜੀ ਇਸ ਦੇ ਨਾਲ ਸਾਡੇ ਸ਼ਹਿਰ ਦੇ ਵਿੱਚ ਬੜੀ ਖੁਸ਼ੀ ਹੋਈ ਹੈ ਜੀ ਜੋ ਕਿ ਅੱਜ ਕਿੰਨੇ ਤਰ੍ਹਾਂ ਤੋਂ ਇਹਨਾਂ ਨੇ ਉਪਰਾਲਾ ਕਰਦੇ ਆ ਰਹੇ ਨੇ ਜੋ ਕਿ ਬਹੁਤ ਹੀ ਅਹਿਮ ਸਤਿ ਸ੍ਰੀ ਅਕਾਲ ਜੀ ਇਹ ਪ੍ਰਾਲਾ ਦੇ ਨਾਲ ਅੱਜ ਇਹ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਹੈ ਉਹਦਾ ਉਦਘਾਟਨ ਦੇ ਨਾਲ ਹੀ ਸਾਡੇ ਚੱਟਾ ਸਾਹਿਬ ਜੀ ਜੋ ਕਿ ਮਹਿਮਾਨ ਰਹੇ ਨੇ ਉਹਨਾਂ ਨੇ ਬਹੁਤ ਹੀ ਕਿਿੰਤੀ ਦੇ ਵਿਜੈਦਾਸ਼ੀ ਜੋ ਕਿ ਅਦਸ਼ਕੀ ਹੈ ਉਹਦੇ ਅਸੀਂ ਰਹਿਣੀ ਆ ਜੋ ਕਿ ਇਸੇ ਤਰ੍ਹਾਂ ਸਾਰੇ ਸਮੂਹ ਮੈਂਬਰ ਜੁੜ ਕੇ ਆਪਣੇ ਪ੍ਰਾਲਾ ਕਰਨਗੇ ਤੇ ਜ਼ਰੂਰ ਤਮੰਦ ਲੜਕਿਆਂ ਦੀ ਸੇਵਾ ਦੇ ਵਿੱਚ ਯੋਗਦਾਨ ਪਾਣਗੇ ਮੈਂ ਸਾਰੀ ਕਮੇਟੀ ਦਾ ਤੇ ਰਜਿੰਦਰ ਵੱਲੋਂ ਤੇ ਸਾਰੇ ਆਏ ਹੋਏ ਪਤਵੰਤੇ ਸੱਜਣਾ ਦਾ ਲੱਖ ਲੱਖ ਧੰਨਵਾਦ ਕਰਦੇ ਆ। ਹੈ ਇਹਨਾਂ ਦੀ ਸੇਵਾਵਾਂ ਨੂੰ ਉਪਰ ਰੱਖ ਕੇ ਇਹਨਾਂ ਨੂੰ ਪ੍ਰਦਾਨ ਦੇਣ ਦੀ ਜ਼ਿੰਮੇਵਾਰੀ ਤੇ ਮੈਂ। ਕਿਉਂਕਿ ਹਮੇਸ਼ਾ ਇਹਨਾਂ ਨੇ ਲਗਨ ਮਿਹਨਤ ਤੇ ਇਮਾਨਦਾਰੀ ਦੇ ਨਾਲ ਐਫਸੀਐਮ ਡਿਪਾਰਟਮੈਂਟ ਦੇ ਕਰਮਚਾਰੀਆਂ ਦੀ ਬੇਗੁਜ਼ਰਤੀ ਤੇ ਦੀ ਭਲਾਈ ਲਈ ਇਹਨਾਂ ਨੇ ਹਮੇਸ਼ਾ ਯਤਨ ਕੀਰੇ। ਔਰ ਅਸੀਂ ਆਪਣੇ ਆਪ ਨੂੰ ਵੱਡੇ ਭਾਗਵੇਂ ਵਾਲਾ ਸਮਝਦੇ ਹਾਂ। ਕੱਠਾ ਸਾਹਿਬ ਜਿੱਥੇ ਬਹੁਤ ਦਰਿਆ ਦੇ ਇਨਸਾਨ ਨੇ ਉੱਥੇ ਪਰਸਨੈਲਟੀ ਬਹੁਤ ਬਿਹਤਰੀਨ ਪਰਸਨੈਲਟੀ ਦੇ ਵੀ ਮਾਲਕ। ਮੈਂ ਵੇਖ ਰਹੀ ਸੀ, ਹੱਸ ਰਹੀ ਸੀ। ਮੈਂ ਕਿਹਾ ਵੀ ਅੱਜ ਪੱਕੇ ਕਿਹੜੇ ਰੰਗ ਦੀ ਬਣ ਕੇ ਆਣਗੇ ਸਾਡੇ ਜੀ ਸੁਭੂ। ਸੋ ਪੇਜ ਜੇ ਚਾਹ ਚਾ ਕੇ ਜਿੱਥੇ ਰੱਖਦੇ ਨੇ ਉਹਦੇ ਕਿਟ ਪੇਜ ਦੇ ਵਿੱਚ ਇਹਨਾਂ ਦੇ ਇੱਕ ਤੰਦਰ ਹੁੰਦੀ ਹੈ ਕਿ ਮਾਨਵਤਾ ਦੀ ਮਨੁੱਖਤਾ ਦੀ ਭਲਾਈ ਦੇ ਲਈ ਇਹ ਤਨਸ਼ੀਰ। ਪਰ ਮਾਗਵਾ ਇਹਨਾਂ ਨੂੰ ਤੰਦਰ